ਮਝੈਲੋ, ਜਦੋਂ ਸਿਆਸੀ ਪਾਰਟੀਆਂ ਵਾਲੇ ਤੁਹਾਡੇ ਕੋਲ ਵੋਟਾਂ ਮੰਗਣ ਆਉਣ ਤਾਂ ਇੱਥੇ ਤੁਸੀਂ ਸੋਚਣਾ ਹੈ ਕਿ ਤੁਸੀਂ ਕੀ ਕਰਨਾ ਹੈ, ਆਪਣੀ ਸਿਆਸੀ ਸੂਝ-ਬੂਝ ਨੂੰ ਕਿਸ ਤਰ੍ਹਾਂ ਵਰਤਣਾ ਹੈ। ਮੇਰੀ ਜਾਚੇ ਤੁਹਾਨੂੰ ਹਰੇਕ ਵੋਟ ਮੰਗਣ ਵਾਲੀ ਪਾਰਟੀ ਨੂੰ ਇਹ ਸਵਾਲ ਕਰਨਾ ਬਣਦਾ ਹੈ ਕਿ ਜੇ ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਹਨ ਤਾਂ ਪਿਛਲੇ ਵਰ੍ਹੇ 2024 ਵਿੱਚ ਆਈਆਂ ਪਾਰਲੀਮਾਨੀ ਚੋਣਾਂ ਦੌਰਾਨ ਤਰਨਤਾਰਨ ਵਾਲਿਆਂ ਨੇ 4,04,430 ਵੋਟਾਂ ਪਾ ਕੇ ਜੋ ਆਪਣਾ ਐਮਪੀ ਚੁਣਿਆ ਸੀ, ਉਹ ਕਿੱਥੇ ਹੈ? ਉਸ ਉੱਪਰ ਬਿਨਾਂ ਕੋਈ ਕੇਸ ਚਲਾਏ 2.5 ਸਾਲ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਡੱਕਿਆ ਹੋਇਆ ਹੈ। ਹਰ ਸਾਲ ਜਦੋਂ ਉਸ ਦੀ ਛੁੱਟਣ ਦੀ ਵਾਰੀ ਆਉਂਦੀ ਹੈ ਤਾਂ ਇਹ ਕਹਿ ਕੇ ਦੁਬਾਰਾ ਜੇਲ੍ਹ ਵਿੱਚ ਡੱਕ ਦਿੱਤਾ ਜਾਂਦਾ ਹੈ ਕਿ ਇਸ ਤੋਂ ਦੇਸ਼ ਨੂੰ ਅਤੇ ਸਮਾਜ ਨੂੰ ਖਤਰਾ ਹੈ। ਤੁਹਾਡੇ ਕੋਲ ਆਪ ਵਾਲੇ ਵੀ ਆ ਰਹੇ ਹਨ, ਜਿਨ੍ਹਾਂ ਦੀ ਸੂਬੇ ਵਿੱਚ ਸਰਕਾਰ ਹੈ, ਅਤੇ ਭਾਜਪਾ ਵਾਲੇ ਵੀ ਵੋਟਾਂ ਮੰਗਣ ਆ ਰਹੇ ਹਨ, ਜਿਨ੍ਹਾਂ ਦੀ ਕੇਂਦਰ ਵਿੱਚ ਸਰਕਾਰ ਹੈ। ਇਹਨਾਂ ਨੂੰ ਰੋਕ ਕੇ ਆਪਣੇ ਚੁਣੇ ਹੋਏ ਐਮਪੀ ਬਾਰੇ ਜ਼ਰੂਰ ਪੁੱਛੋ ਅਤੇ ਇਹ ਵੀ ਪੁੱਛੋ ਕਿ ਕੀ ਕਿਸੇ ਚੁਣੇ ਹੋਏ ਐਮਪੀ ਤੋਂ ਕਿਸੇ ਦੇਸ਼ ਨੂੰ ਕੋਈ ਖਤਰਾ ਹੋ ਸਕਦਾ ਹੈ? ਇਹ ਚੰਗੀ ਤਰ੍ਹਾਂ ਸਮਝ ਲਓ ਕਿ ਜੇਕਰ ਪਹਿਲਾਂ ਇਹ ਤੁਹਾਡੇ ਵੋਟ ਮਤ ਦਾ ਨਿਰਾਦਰ ਕਰ ਰਹੇ ਹਨ ਤਾਂ ਹੁਣ ਮਤਦਾਨ ਕਰਨਾ ਬੇਮਾਇਨੇ ਹੈ, ਤਰਕ ਸੰਗਤ ਨਹੀਂ ਹੈ। ਇਸ ਨੂੰ ਮਝੈਲਾਂ ਦੀ ਕਿਰਦਾਰਕੁਸ਼ੀ ਵੀ ਕਹਿ ਲਓ। ਜੇ ਇਹਨਾਂ ਕੋਲ ਸੱਚਮੁੱਚ ਹੀ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਹਨ ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ, ਇਸ ਦਾ ਨਿਰਣਾ ਮੈਂ ਤੁਹਾਡੇ ਤੇ ਛੱਡਦਾ ਹਾਂ। ਸੋਚੋ, ਵਿਚਾਰੋ ਤੇ ਫਿਰ ਐਸਾ ਫੈਸਲਾ ਲਓ ਕਿ ਇਹ ਫੈਸਲਾ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਮਿਸਾਲ ਬਣ ਜਾਵੇ। ਹੁਣ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।